ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਸ਼ਿਗਲੀਗਰ ਜਿਹੜੀ ਬਰਾਦਰੀ ਉਹਨੂੰ ਬੜਾ ਮੰਦੀ ਚੰਗੀ ਸ਼ਬਦਾਵਲੀ ਬੋਲੀ ਗਈ ਹੈ। ਸ਼ਿਗਲੀਗਰ ਭਾਈਚਾਰਾ ਮੌਜੂਦ ਹੈ, ਲੁਧਿਆਣਾ ਦੇ ਸੀਪੀ ਆਫਿਸ ਪਹੁੰਚੇ ਨੇ। ਬਾਬਾ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮਿੱਠਨ ਸਿੰਘ ਆ, ਸਿੱਖ ਸਿਕਲੀਗਰ ਸਿੰਘ ਸਭਾ ਪੰਜਾਬ ਤੋਂ।
ਇਹ ਬਾਬਾ ਜੀ, ਕੀ ਮਸਲਾ ਹੋਇਆ ਜਿਹੜਾ ਅੱਜ ਇੱਥੇ ਆਉਣਾ ਪੈ ਗਿਆ?
ਇੱਕ ਮਸਲਾ ਇੱਕ ਲੋਪੋਕੇ ਕਲਾਂ ਅੰਮ੍ਰਿਤਸਰ ਦੇ ਨੇੜੇ ਕੋਈ ਪਿੰਡ ਲੱਗਦਾ ਤੇ ਦਿਹਾਤੀ, ਉਹਦੇ ਵਿੱਚ ਕੋਈ ਗੋਲੀ ਵਾਰਿੰਗ ਹੋਈ ਆ, ਜਿਹਦੇ ਵਿੱਚ ਇੱਕ ਪਰਿਵਾਰ ਦੀ ਜਿਨ੍ਹਾਂ ਦੇ ਘਰੇ ਡਕੈਤੀ ਹੋਣੀ ਸੀ ਉਹਨਾਂ ਦੀ ਬਾਂਹ ਵੱਢੀ ਗਈ, ਜਿਹੜਾ ਦੋਸ਼ੀ ਸੀ ਉਹਦਾ ਖੋਪੜ ਉਤਰ ਗਿਆ। ਪਰ ਉਸ ਬੰਦੇ ਨੇ ਸਾਡੇ ਸਮਾਜ ਨੂੰ ਬਹੁਤ ਨੀਚਾ ਦਿਖਾਇਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹ ਸ਼ਿਗਲੀਗਰ ਬੀੜੀ ਪੀਂਦੇ ਨੇ, ਇਹ ਬਿਹਾਰੀ ਸ਼ਿਗਲੀਗਰ ਨੇ। ਇੱਥੇ ਤੱਕ ਉਹਨੇ ਸਾਨੂੰ ਡਕੈਤਾਂ ਦੇ ਨਾਲ ਜੋੜਤਾ ਵੀ ਇਹ ਕਾਲੀ ਕੱਛੇ ਵਾਲੇ ਨੇ, ਡਕੈਤ ਨੇ, ਔਰ ਇਹਨਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ। ਉਹਨੂੰ ਇਹ ਨਹੀਂ ਪਤਾ ਮੂਰਖ ਨੂੰ ਵੀ ਜਿਹੜਾ ਸ਼ਿਗਲੀਗਰ ਭਾਈਚਾਰਾ ਹੋਇਆ ਇਹਨੂੰ ਛੇਵੇਂ ਪਾਤਸ਼ਾਹੀਆਂ ਨੇ ਆਪ ਪੰਜਾਬ 'ਚ ਵਸਾਇਆ ਹੋਇਆ, ਤੇ ਜਿਹੜੇ ਅਸੀਂ ਸ਼ਸਤਰ ਬਣਾਉਂਦੇ ਰਹੇ ਹਾਂ ਛੇਵੇਂ ਪਾਤਸ਼ਾਹੀਆਂ ਤੋਂ ਲੈ ਕੇ ਦਸ ਗੁਰੂਆਂ ਤੱਕ ਤੇ ਸ਼ੇਰੇ ਪੰਜਾਬ ਭਾਈ ਰਾਜਾ ਰਣਜੀਤ ਸਿੰਘ ਤੱਕ ਬਣਾਏ ਨੇ, ਔਰ ਨਾਲ ਨਾਲ ਸ਼ਸਤਰ ਬਣਾਉਣ ਦੇ ਕੁਰਬਾਨੀਆਂ ਵੀ ਦਿੱਤੀਆਂ ਭਾਈ ਬੰਦ ਬੰਦ ਕਟਾਉਣ ਵਾਲੇ ਭਾਈ ਮਨੀ ਸਿੰਘ, ਭਾਈ ਬਚਿੱਤਰ ਸਿੰਘ, ਭਾਈ ਦਿਆਲਾ ਜੀ, ਇੱਥੇ ਤੱਕ ਖੂਨੀ ਹਾਥੀ ਨੂੰ ਰੋਕਣ ਵਾਲੇ ਭਾਈ ਬਚਿੱਤਰ ਸਿੰਘ ਸੀ, ਉਹ ਸ਼ਿਗਲੀਗਰ ਪਰਿਵਾਰਾਂ 'ਚੋਂ ਹੋਏ ਨੇ। ਸਾਡੇ ਕਿਤੇ ਵੀ ਤੁਸੀਂ ਪਰਿਵਾਰ 'ਚ ਜਾਓਗੇ ਕੇਸਾਂ ਧਾਰੀ ਸਿੱਖ ਮਿਲਣਗੇ, ਅੰਮ੍ਰਿਤਧਾਰੀ ਸਿੱਖ ਮਿਲਣਗੇ, ਪਰ ਉਹ ਸਾਨੂੰ ਬਿਹਾਰੀ ਸਿੱਖ ਦੇ ਨਾਲ ਤੁਲਨਾ ਕਰਦਾ। ਜੇ ਉਹਦਾ ਰੌਲਾ ਕਿਸੇ ਬਿਹਾਰੀ ਨਾਲ ਆ ਤਾਂ ਉਹਦੇ ਨਾਲ ਨਿਬੇੜੇ, ਸਾਡੇ ਨਾਲ ਇਹ ਤੁਲਨਾ ਨਾ ਕਰੇ। ਅਸੀਂ ਅੱਜ ਪ੍ਰਸ਼ਾਸਨ ਕੋਲੇ ਆਏ ਹਾਂ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਪਾਉਣ ਵੀ ਜਿਹੜਾ ਇਹਨਾਂ ਨੇ ਸਾਡੇ ਭਾਈਚਾਰੇ ਨੂੰ ਨੀਚਾ ਦਿਖਾਇਆ, ਸਾਡੀ ਕੌਮ ਨੂੰ, ਔਰ ਇੱਥੇ ਤੱਕ ਜੇ ਨਹੀਂ ਸੁਣਨਗੇ ਤੇ ਅਸੀਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਇਹ ਅਪੀਲ ਕਰਾਂਗੇ ਵੀ ਸਾਨੂੰ ਉਹਨਾਂ ਨੇ ਟਾਰਗੇਟ ਬਣਾਇਆ ਗਿਆ। ਜੇ ਉਹ ਨਹੀਂ ਸਰਕਾਰ ਸੁਣੂਗੀ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਉਹਨੂੰ ਸੰਗਲ ਪਾ ਕੇ ਜਿਹੜੀ ਛਾਉਣੀ 'ਚ ਸਾਡੀਆਂ ਸਜ਼ਾ ਰੱਖੀਆਂ ਗਈਆਂ ਨੇ ਉਹ ਦੇਵਾਂਗੇ।
ਜਿਹੜੀ ਸ਼ਿਗਲੀਗਰ ਭਾਈਚਾਰਾ, ਇਹਦਾ ਬੜਾ ਮਹੱਤਵ ਹੈ, ਕਿਉਂਕਿ ਸ਼ਸਤਰ ਇਹ ਦਿੰਦੇ ਨੇ ਨਿਹੰਗ ਬਾਣੇ ਦੇ ਲਈ, ਜਿਹੜੇ ਸ਼ਸਤਰ ਹੁੰਦੇ ਨੇ ਉਹ ਇਹਨਾਂ ਦੇ ਵੱਲੋਂ ਤਿਆਰ ਕੀਤੇ ਜਾਂਦੇ ਨੇ। ਲੱਗਦਾ ਨਹੀਂ ਕਿ ਇਹ ਦੋ ਫਿਰਕਿਆਂ ਦੇ ਵਿੱਚ ਪਾੜ ਪਾਉਣ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ?
ਤੇ ਅਸਲ 'ਚ ਨਾ ਬਹੁਤ ਜੇ ਲੋਕ ਨੇ, ਮੈਂ ਤੁਹਾਨੂੰ ਇੱਕ ਥੋੜ੍ਹਾ ਜਿਹਾ ਇਤਿਹਾਸ ਦੱਸਣਾ ਚਾਹੁੰਦਾ। ਜਦੋਂ ਅੰਗਰੇਜ਼ਾਂ ਨੇ ਪੰਜਾਬ 'ਚ ਜਾਂ ਪੂਰੇ ਆਪਣੇ ਭਾਰਤ ਦੇਸ਼ 'ਚ ਰਾਜ ਕਰਨਾ ਸੀ ਨਾ, ਤਾਂ ਉਹਨਾਂ ਨੇ ਖੂਫੀਆ ਏਜੰਸੀ ਦੇ ਲੋਕ ਭੇਜੇ ਅੰਗਰੇਜ਼ਾਂ ਨੇ ਵੀ ਇੱਦਾਂ ਦੀਆਂ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਪੰਜਾਬ 'ਚ ਨੇ ਜਾਂ ਉੱਥੇ ਭਾਰਤ ਦੇਸ਼ 'ਚ ਨੇ ਜਿਨ੍ਹਾਂ ਨਾਲ ਸਾਨੂੰ ਟੱਕਰ ਲੈਣੀ ਪੈਣੀ ਆ। ਉਹ ਕਹਿੰਦੇ ਇੱਕ ਸ਼ਿਗਲੀਗਰ ਇੱਦਾਂ ਦੀ ਉਹਨਾਂ ਦੀ ਜਾਤ ਆ ਜਿਹੜੇ ਪੂਰੇ ਭਾਰਤ ਦੇਸ਼ ਦੇ ਵਿੱਚ ਬੈਠੇ ਨੇ, ਇੱਕ ਹਥਿਆਰ ਸਵਾ ਸਵਾ ਲੱਖ ਨਾਲ ਲੜਨ ਵਾਲਾ ਬਣਾਉਂਦੇ ਨੇ, ਤੁਸੀਂ ਇਹਨਾਂ ਨੂੰ ਫੜ ਲਓ। ਉਸ ਟਾਈਮ ਉਹਨਾਂ ਨੇ ਆ ਕੇ ਸਾਨੂੰ ਟਾਰਗੇਟ ਕੀਤਾ ਗਿਆ, ਸਾਨੂੰ ਬੰਦੀ ਬਣਾਇਆ ਗਿਆ, ਸਾਨੂੰ ਜੇਲ੍ਹਾਂ 'ਚ ਤਾੜਿਆ ਗਿਆ, ਤੇ ਜਿਹੜੇ ਕੁਝ ਲੋਕ ਬਚੇ ਸੀ ਉਹ ਜੰਗਲਾਂ 'ਚ ਭੱਜ ਗਏ। ਤੇ ਉਹ ਤੋਂ ਬਾਅਦ ਹੱਥਕੜੀਆਂ ਲਾਉਣ ਦੇ ਨਾਲ ਨਾਲ ਜਦੋਂ ਇੱਥੇ ਦੇਸ਼ ਆਜ਼ਾਦ ਹੁੰਦਾ ਤੇ ਸਾਡੇ ਜਿਹੜੇ ਮੁਲਕ ਦੇ ਲੋਕ ਸੀ, ਜਿਹੜੇ ਸਿੱਖਾਂ ਤੋਂ ਖਾਰ ਰੱਖਦੇ ਸੀ, ਉਹਨਾਂ ਨੇ ਕਿਹਾ ਵੀ ਇਹ ਉਹੀ ਸ਼ਿਗਲੀਗਰ ਨੇ ਜਿਹੜੇ ਗੁਰੂ ਪਾਤਸ਼ਾਹੀਆਂ ਨਾਲ ਚੱਲਦੇ ਸੀ ਤੇ ਇਹਨਾਂ ਨੂੰ ਬੰਦੀ ਬਣਾਉਣ ਦਾ ਕੋਈ ਤਰੀਕਾ ਲੱਭੋ। ਉਹਨਾਂ ਨੇ ਸਾਡੇ ਤੇ ਇੱਕ ਇੱਟ ਲਾਇਆ ਗਿਆ, ਜੇ ਅਸੀਂ ਇੱਕ ਲੋਹਾ ਵੀ ਚੱਕਦੇ ਸੀ ਨਾ, ਸਾਨੂੰ ਪੁਲਿਸ ਪ੍ਰਸ਼ਾਸਨ ਫੜ ਕੇ ਲੈ ਜਾਂਦੀ ਸੀ। ਤੇ ਲੋਕ ਤਰੱਕੀਆਂ ਕਰਕੇ ਅਸੀਂ ਗੁਲਾਮ ਹੁਣ ਤੱਕ ਵੀ ਹਾਂ। ਜਿਹੜੇ ਸਾਡੇ ਕਾਰੋਬਾਰ ਸੀ, ਫੈਕਟਰੀਆਂ, ਇੰਡਸਟਰੀਆਂ, ਉਹ ਸਾਰੀਆਂ ਸਾਡੇ ਤੋਂ ਖੋਹ ਲਈਆਂ ਗਈਆਂ। ਇੱਥੇ ਤੱਕ ਸਾਡੇ ਕੋਲ ਕਿੱਲਿਆਂ ਦੇ ਮਾਲਕ ਸੀ ਅਸੀਂ, ਲੋਹਗੜ੍ਹ ਦੇ ਕਿਲੇ ਸ਼ਿਗਲੀਗਰਾਂ ਦੇ ਨਾਂ ਤੇ ਵੱਜਦੇ ਨੇ। ਅੱਜ ਸਾਨੂੰ ਸ਼ਾਮਲਾਟਾਂ ਦੇ ਵਿੱਚ ਪਾਇਆ ਜਾਂਦਾ, ਕਿਉਂਕਿ ਉਹ ਉਹ ਤੋਂ ਬਾਅਦ ਨਾ ਤਾਂ ਸਾਨੂੰ ਸਰਕਾਰਾਂ ਨੇ ਸੁਣਿਆ, ਨਾ ਸਾਨੂੰ ਐਜੀਪੀਸੀ ਨੇ ਸੁਣਿਆ। ਐਜੀਪੀਸੀ ਕਰੋੜਾਂ ਦਾ ਫੰਡ ਕੱਢਦੀ ਆ। ਇਹ ਜਿਹੜਾ ਮੈਂ ਦਲਾਲ ਹੀ ਕਹਾਂਗਾ ਜਿਨ੍ਹਾਂ ਨੇ ਸਾਨੂੰ ਸ਼ਿਗਲੀਗਰ ਭਾਈਚਾਰੇ ਨੂੰ ਬਿਹਾਰੀਆ ਸ਼ਿਗਲੀਗਰ ਕਿਹਾ, ਉਹ ਵੀ ਸ਼ਾਇਦ ਉਹਨਾਂ ਦੇ ਵਿੱਚ ਹੀ ਹੋਊਗਾ। ਜਿਵੇਂ ਐਜੀਪੀਸੀ ਨੇ ਨਹੀਂ ਨਾ ਸਾਨੂੰ ਪੁੱਛਿਆ, ਉਹਨਾਂ ਦਾ ਹੀ ਦਲਾਲ ਪੈਦਾ ਕੀਤਾ ਹੋਇਆ ਜੀ।
ਠੀਕ। ਤੇ ਬਾਬੇ ਕੀ ਨਾਮ ਹੈ, ਕਿਵੇਂ ਦੇਖਦੇ ਹੋ ਇਸ ਮਸਲੇ ਨੂੰ ਕਿ ਜਿਹੜਾ ਸ਼ਿਗਲੀਗਰ ਭਾਈਚਾਰੇ ਨੂੰ ਜਿਹੜਾ ਹੈ ਇਹ ਇੰਨਾ ਮਾੜਾ ਚੰਗਾ ਬੋਲਿਆ ਗਿਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਅਸੀਂ ਦੇਖਦੇ ਹਾਂ ਜੀ, ਜਿਹੜਾ ਮਸਲਾ ਉਸ ਬਿਹਾਰੀ ਬੰਦੇ ਵੱਲੋਂ ਜਾਂ ਉਹ ਇੱਕ ਗੁਰੂ ਸਿੱਖ, ਇੱਕ ਗੁਰੂ ਦਾ ਵਜ਼ੀਰ ਹੀ ਲੱਗਦਾ ਮੈਨੂੰ ਉਸ ਸਮੇਂ ਦਾ, ਕਿਉਂਕਿ ਉਹਨੇ ਬਾਣਾ ਪਾਇਆ ਹੋਇਆ, ਜਿਵੇਂ ਅਸੀਂ ਬਾਣੇ ਦੇ ਵਿੱਚ ਗੁਰਸਿੱਖ ਸਾਡੇ ਨਿਹੰਗ ਸਿੰਘ ਵੀ ਨੇ, ਕਿਉਂਕਿ ਜੇਕਰ ਜਿਹੜਾ ਬੰਦਾ ਬਾਣੇ ਦੇ ਵਿੱਚ ਆ ਕੇ ਕਿਸੇ ਨੂੰ ਮਾੜਾ ਚੰਗਾ ਬੋਲਦਾ, ਉਹ ਚੰਗਾ ਨਹੀਂ ਹੁੰਦਾ। ਮੈਂ ਇਸ ਮੈਟਰ ਬਾਰੇ ਕੋਈ ਜ਼ਿਆਦਾ ਕੋਈ ਇੰਨਾ ਨਹੀਂ ਕਹੂੰਗਾ। ਮੈਂ ਜਿਹੜੀ ਬਣਦੀ ਗੱਲ ਆ ਇਸ ਮੈਟਰ ਦੀ ਮੁਕਾਉਣ ਦੀ, ਮੈਂ ਉਹੀ ਗੱਲ ਕਹੂੰਗਾ, ਕਿਉਂਕਿ ਕਿਸੇ ਵੀ ਬਰਾਦਰੀ ਨੂੰ ਅਟੈਕ ਕਰਕੇ ਬੋਲਣਾ, ਇੱਕ ਮਾੜਾ ਬੋਲਣਾ, ਇੱਕ ਗੁਰਸਿੱਖ ਵੱਲੋਂ ਇੱਕ ਸ਼ੋਭਾ ਨਹੀਂ ਦਿੰਦਾ। ਪਰ ਜਿਵੇਂ ਸ਼ਿਗਲੀਗਰ ਭਾਈਚਾਰੇ ਨੂੰ ਇੱਕ ਬਿਹਾਰੀਆ, ਇੱਕ ਬੀੜੀ ਪੀਣ ਵਾਲਾ ਦੱਸਿਆ ਗਿਆ, ਜਿਵੇਂ ਉੱਥੇ ਬੀੜੀਆਂ ਖਿਲਾਰ ਕੇ ਵੀ ਇੱਕ ਦਿਖਾਇਆ ਗਿਆ ਵੀ ਕਿਵੇਂ ਬੀੜੀਆਂ ਉੱਥੇ ਪਈਆਂ ਨੇ। ਜਾ ਕੇ ਤੁਸੀਂ ਸਾਡਾ ਕਿਰਦਾਰ ਦੇਖ ਸਕਦੇ ਹੋ ਕਿ ਕਿਵੇਂ ਸਾਡੇ ਵਿੱਚ ਗੁਰਸਿੱਖ ਨੇ। ਤੁਸੀਂ ਸਾਰਾ ਇਤਿਹਾਸ ਸੁਣਿਆ ਹੁਣ ਮਿੱਠਲ ਸਿੰਘ ਤੋਂ, ਅਸੀਂ ਤੁਸੀਂ ਸੋਚ ਕੇ ਦੇਖ ਸਕਦੇ ਹੋ ਕਿ ਅਸੀਂ ਇਹ ਕਰ ਸਕਦੇ ਹਾਂ। ਪਰ ਦੇਖੋ, ਇਹ ਜਾਣਬੁੱਝ ਕੇ ਇਦਾਂ ਦਾ ਇਤਿਹਾਸ ਸਾਡੇ ਉੱਤੇ ਮੜਿਆ ਜਾ ਰਿਹਾ ਜਿਹੜਾ। ਪਰ ਅਸੀਂ ਆਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜਲਦ ਤੋਂ ਜਲਦ ਬਣਦੀ ਕਾਰਵਾਈ ਜਿਹੜੀ ਆ ਉਸ ਤੇ ਕਰੀ ਜਾਵੇ, ਨਹੀਂ ਤਾਂ ਜਿਹੜਾ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਵੀ ਹੋ ਸਕਦਾ। ਇੱਥੋਂ ਤੱਕ ਵੀ ਚੇਤਾਵਨੀ, ਕਿਉਂਕਿ ਸਾਡੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਮੌਜੂਦ ਨੇ, ਇਹ ਕੋਈ ਮਸਲਾ ਕੋਈ ਆਮ ਮਸਲਾ ਨਹੀਂ ਹੈਗਾ। ਇਸ ਕਰਕੇ ਬੇਨਤੀ ਆ ਕਿ ਹੁਣ ਤੋਂ ਬਣਦੀ ਤੋਂ ਬਣਦੀ ਜਿਹੜੀ ਕਾਰਵਾਈ ਹੈ ਜਲਦ ਤੋਂ ਜਲਦ ਕਰੋ ਜੀ।
ਠੀਕ। ਤੇ ਸਾਡੇ ਨਾਲ ਨਿਹੰਗ ਸਿੰਘ ਜਥੇਬੰਦੀ ਤੋਂ ਵੀ ਮੌਜੂਦ ਨੇ ਬਾਬਾ ਕੁਲਦੀਪ ਸਿੰਘ ਜੀ। ਬਾਬਾ ਜੀ, ਕਿਵੇਂ ਦੇਖਦੇ ਹੋ ਕਿੱਡਾ ਮਾੜਾ ਚੰਗਾ ਬੋਲ ਦਿੱਤਾ ਗਿਆ, ਕਿਉਂਕਿ ਸ਼ਿਗਲੀਗਰ ਭਾਈਚਾਰਾ ਜਿਹੜਾ ਇਹ ਨਿਹੰਗ ਸਿੰਘਾਂ ਨੂੰ ਜਿਹੜੇ ਸ਼ਸਤਰ ਬਣਾ ਕੇ ਦਿੰਦਾ ਸੀ, ਬਾਬ ਜਿਹੜੇ ਗੁਰੂ ਮਹਾਰਾਜ ਸੀਗੇ ਉਹਨਾਂ ਨੇ ਇਹਨਾਂ ਦੀ ਰਚਨਾ ਰਚੀ ਸੀਗੀ, ਤੇ ਕਿ ਲੱਗਦਾ ਨਹੀਂ ਕਿ ਇਹਨਾਂ ਨੂੰ ਮਾੜਾ ਬੋਲਣਾ ਬਹੁਤ ਮੰਦਭਾਗੀ ਘਟਨਾ ਹੈ?
ਦੇਖੋ ਜੀ, ਜਿਹੜੀ ਇਹ ਗੱਲ ਹੈਗੀ ਹੈ ਬਹੁਤ ਮਾੜੀ ਗੱਲ ਹੈਗੀ ਹੈ, ਬਹੁਤ ਹੀ ਘਟਨਾ ਵਾਲੀ ਗੱਲ ਹੈ। ਕੋਈ ਵੀ ਧਰਮ ਹੋਵੇ, ਭਾਵੇਂ ਮੁਸਲਮਾਨ ਭਾਈਚਾਰਾ ਹੋਵੇ, ਭਾਵੇਂ ਹਿੰਦੂ ਭਾਈਚਾਰਾ ਹੋਵੇ, ਜਿਹੜਾ ਮਰਜ਼ੀ ਧਰਮ ਹੋਵੇ, ਵੀ ਨਹੀਂ ਬੋਲਣਾ ਚਾਹੀਦਾ ਹੈਗਾ। ਸਿ- ਜਿਹੜੇ ਸ਼ਿਗਲੀਗਰ ਭਾਈਚਾਰਾ ਹੈਗਾ ਵੀ ਉਹਨਾਂ ਨੂੰ ਮਤਲਬ ਹੀ ਨਹੀਂ ਬੋਲਣ ਦਾ, ਵੀ ਗਲਤ ਕਿਉਂ ਬੋਲਦੇ ਪਏ। ਉਹਦਾ ਸ਼ਾਸਤਰ ਵੀ ਤਿਆਰ ਕਰਦੇ ਆਪਣੀ ਅ, ਜਾਪ ਵੀ ਕਰਦੇ ਆ, ਗੁਰੂ ਮਹਾਰਾਜ ਦੇ ਨਾਲ ਜੁੜੇ ਆ, ਬਾਣੀ ਬਾਣੇ ਨਾਲ ਜੁੜੇ ਹੋਏ ਆ, ਸ਼ਾਸਤਰ ਬਣਾਉਂਦੇ ਆ, ਤਿਆਰ ਕਰਦੇ ਆ ਕਿਰਪਾਨਾਂ, ਪਰ ਉਹ ਬੰਦੇ ਨੇ ਜਿਹੜਾ ਬੋਲਿਆ ਹੈਗਾ ਬਹੁਤ ਹੀ ਘਟਨਾ ਵਾਲੀ ਗੱਲ ਆ, ਉਹ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈਗੀ ਆ। ਲੇਕਿਨ ਉਹ ਵੀ ਮੈਨੂੰ ਲੱਗਦਾ ਕੋਈ ਵਜ਼ੀਰ ਲੱਗਦਾ ਹੈਗਾ, ਦਸਤਾਰ ਚੜਾਈ ਹੋਈ ਆ, ਲੇਕਿਨ ਉਹਨੂੰ ਨਹੀਂ ਬੋਲਣਾ ਚਾਹੀਦਾ ਹੈਗਾ। ਉਹਨੂੰ ਨਹੀਂ ਪਤਾ ਹੈਗਾ ਸ਼ਿਗਲੀਗਰ ਭਾਈਚਾਰੇ ਦਾ ਕਿੱਡਾ ਵੱਡਾ ਹੱਥ ਹੈ ਵਿੱਚ, ਕਿੰਨੇ ਵਧੀਆ ਸ਼ਸਤਰ ਗੁਰੂ ਮਹਾਰਾਜ ਨੇ ਤਿਆਰ ਕਰਕੇ ਦਿੱਤੇ ਆ, ਤੇ ਇਹਨਾਂ ਨੇ ਸ਼ਸਤਰ ਇਹਨਾਂ ਨੇ ਤਿਆਰ ਕਰਕੇ ਦਿੱਤੇ ਆ, ਜਿੰਨੇ ਵੀ ਸ਼ਸਤਰ ਆਪਾਂ ਪਹਿਨਦੇ ਹੈਗੇ ਆ। ਪਰ ਇਹਨਾਂ ਦੀ ਜਿਹੜੀ ਗੱਲ ਬਹੁਤ ਘਟਨਾ ਵਾਲੀ ਗੱਲ ਆ, ਇਹਨਾਂ ਤੇ ਬਣਦੀ ਕਾਰਵਾਈ ਅਸੀਂ ਕਰਵਾਵਾਂਗੇ। ਜੇ ਸਾਡੇ ਅਫਸਰ ਨਹੀਂ ਕਰਦੇ ਫਿਰ ਅਗਲੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ, ਜਿਹੜੀ ਸਾਡੇ ਗੁਰੂ ਨਿਹੰਗ ਸਿੰਘ ਜਥੇਬੰਦੀਆਂ ਕਰਨਗੀਆਂ। ਪਹਿਲਾਂ ਹੀ ਅਫਸਰਾਂ ਦੇ ਮੂਹਰੇ ਜ਼ਰੂਰ ਕਹਿੰਦੇ ਹਾਂ, ਬੇਨਤੀ ਕਰਦੇ ਵੀ ਇਹ ਜਲਦ ਤੋਂ ਜਲਦ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਜੀ, ਕਿਵੇਂ ਦੇਖਦੇ ਹੋ ਸ਼ਿਗਲੀਗਰ ਭਾਈਚਾਰੇ ਨੂੰ ਜਿਹੜਾ ਮਾੜਾ ਚੰਗਾ ਬੋਲਿਆ ਗਿਆ? ਅੱਜ ਐਸਪੀ ਦਫ਼ਤਰ ਪਹੁੰਚੇ ਹੋ, ਤੇ ਕਮਿਸ਼ਨਰ ਸਾਹਿਬ ਦੇ ਦਫ਼ਤਰ ਪਹੁੰਚੇ ਹੋ, ਤੇ ਲੱਗਦਾ ਨਹੀਂ ਕਿ ਇੱਦਾਂ ਦੇ ਬੋਲਣ ਵਾਲਿਆਂ ਤੇ ਪਹਿਲਾਂ ਹੀ ਕਾਰਵਾਈ ਹੋ ਜਾਣੀ ਚਾਹੀਦੀ ਸੀ?
ਦੇਖੋ ਜੀ, ਇਹ ਨਾ ਪਹਿਲੇ ਦਿਨ ਤੋਂ ਹੀ ਗੰਢਿਆਂ 'ਚ ਗੰਢੇਲੇ ਚੱਲੇ ਆਏ ਆ। ਜਿਹੜੇ ਗੰਢਿਆਂ 'ਚ ਗੰਢੇਲੇ ਤੇ ਫਸਲਾਂ 'ਚ ਡੀਲੇ ਇਹ ਰਹੇ ਆ, ਇਹ ਮਸੰਦ ਹਮੇਸ਼ਾ ਹੀ ਰਹੇ ਆ।
ਤੇ ਰਹਿਣੇ ਹੈਗੇ ਆ।
ਜਦ ਤੱਕ ਬੰਦਾ ਇਤਿਹਾਸ ਨਹੀਂ ਪੜ੍ਹਦਾ, ਇਤਿਹਾਸ ਦੇ ਵਿੱਚ ਉਹਨੂੰ ਨਹੀਂ ਜ਼ਿਕਰ ਕਰਦਾ, ਬਾਣੀ ਨਹੀਂ ਪੂਰੀ ਪੜ੍ਹਦਾ ਪ੍ਰੋਪਰ, ਜਦ ਤੱਕ ਬਾਣੀ ਨਹੀਂ ਪੜ੍ਹਦਾ ਉਹਨੂੰ ਇਤਿਹਾਸ ਦਾ ਨਹੀਂ ਪਤਾ, ਤੇ ਉਹਨੂੰ ਕਦੇ ਵੀ ਲਾਈਵ ਦੇ ਵਿੱਚ ਜਾਂ ਕਿਤੇ ਵੀ ਪ੍ਰਚਾਰ ਨਹੀਂ ਕਰਨਾ ਚਾਹੀਦਾ। ਜੋ ਇਸ ਬੰਦੇ ਨੇ ਸ਼ਿਗਲੀਗਰ ਵਾਸਤੇ ਜੋ ਅਬਦ ਸ਼ਬਦ ਬੋਲਿਆ, ਬਿਲਕੁਲ ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਸ਼ਿਗਲੀਗਰਾਂ ਦੀ ਦੇਣ ਬਹੁਤ ਵੱਡੀ ਆ। ਹਾਲਾਂਕਿ ਸਾਡੇ ਸਿੱਖਾਂ ਦੇ ਵਿੱਚ ਲੋਕ ਹੈਗੇ ਨੇ ਇਹੋ ਜਿਹੇ ਜਿਹੜੇ ਮਸੰਦਪੁਣਾ ਕਰ ਜਾਂਦੇ ਆ, ਪਰ ਸ਼ਿਗਲੀਗਰ ਐਸਾ ਇੱਕ ਖਾਨਦਾਨ ਹੈ, ਇੱਕ ਐਸਾ ਕੌਮ ਹੈ, ਇਹ ਕਦੇ ਆਪਣੇ ਪੰਥ ਤੋਂ ਦੂਰ ਨਹੀਂ ਹੋਈ, ਆਪਣੇ ਧਰਮ ਤੋਂ ਦੂਰ ਨਹੀਂ ਹੋਈ। ਇਹਨਾਂ ਦੇ ਵਿੱਚ ਇੱਥੋਂ ਤੱਕ ਵੀ ਹੈ, ਅਗਰ ਸ਼ਿਗਲੀਗਰ ਦੇ ਨੌਜਵਾਨ ਦਾ ਕੇਸ ਕਤਲ ਹੋਇਆ ਹੋਵੇ ਤਾਂ ਉਹਨੂੰ ਰਿਸ਼ਤਾ ਵੀ ਨਹੀਂ ਕਰਦੇ ਧਰਮ ਦੇ ਲੋਕ। ਇਹ ਕਰਕੇ ਇਹ ਚੀਜ਼ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਜਿਹਨੇ ਸ਼ਿਗਲੀ ਘਰਾਂ ਨੂੰ ਤੁਰਕਾਂ ਦੇ ਨਾਲ ਜੋੜਿਆ, ਬੀੜੀਆਂ ਵਾਲਿਆਂ ਦੇ ਨਾਲ ਜੋੜਿਆ, ਉਹਨੂੰ ਗਲਤ ਕੰਮਾਂ ਦੇ ਨਾਲ ਜੋੜਿਆ, ਉਹਨੂੰ ਬਣਦੀ ਕਾਰਵਾਈ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਦੇ ਕੋਲ ਆਏ ਆ, ਕਚਹਿਰੀ ਪਹੁੰਚੇ ਆ, ਕਮਿਸ਼ਨਰ ਸਾਹਿਬ ਤੇ ਸੀਪੀ ਸਾਹਿਬ ਕੋਲ ਪਹੁੰਚਣਾ। ਉਹ ਤੋਂ ਬਾਅਦ ਜੋ ਵੀ ਸਾਨੂੰ ਉਹਦਾ ਅਗਲਾ ਸਟੈਪ ਮਿਲਿਆ ਤੇ ਕਰਾਂਗੇ, ਜੇ ਨਹੀਂ ਤਾਂ ਫਿਰ ਬਣਦੀ ਕਾਰਵਾਈ ਆਪਣੇ ਹਿਸਾਬ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ ਤੇ ਸ਼ਿਗਲੀਗਰ ਭਾਈਚਾਰਾ ਪਹੁੰਚਿਆ ਹੈ, ਤੇ ਉਹਨਾਂ ਨੇ ਇਹੀ ਕਿਹਾ ਕਿ ਜਿਹੜੀ ਇਹ ਜਿਸ ਨੇ ਵੱਲੋਂ ਇਹ ਵੀਡੀਓ ਪਾਈ ਗਈ ਹੈ, ਜਿਸ ਦੇ ਵੱਲੋਂ ਮੰਦਭਾਗੀ ਭਾਸ਼ਾ ਬੋਲੀ ਗਈ ਹੈ, ਉਸ ਦੇ ਉੱਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਨਿਹੰਗ ਸਿੰਘ ਜਥੇਬੰਦੀਆਂ ਆਪਣੇ ਤਰੀਕੇ ਦੇ ਨਾਲ ਕਾਰਵਾਈ ਕਰਾਂਗੇ। ਤੁਹਾਡੀ ਕੀ ਰਾਏ ਹੈ ਇਸ ਵੀਡੀਓ ਦੇ ਬਾਰੇ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana.